ਇਹ ਆ ਇਹ ਅਮਰੀਕਾ ਦਾ ਪਿਟਬੁਲ ਆ ਬਾਈ, ਇਹ ਅਮਰੀਕਾ ਦਾ ਪਿਟਬੁਲ ਆ। ਇਹਨੂੰ ਗਰਮੀ ਬਹੁਤ ਲੱਗਦਾ। ਹਾਂ, ਆ ਜਾ, ਆ ਜਾ, ਉਰੇ ਆ ਜਾ। ਉਰੇ ਗੱਲ ਤਾਂ ਸੁਣ, ਕਿੱਥੇ ਗਰਮੀ ਲੱਗਦਾ ਤੈਨੂੰ? ਉਰੇ ਆ ਪਿਟਬੁਲ, ਉਰੇ ਆ ਜਾ। ਹੂੰ, ਗਰਮੀ ਲੱਗਦਾ ਗਿਆਨੀ ਜੀ ਇਹਨੂੰ। ਆ ਜਾ। ਹਾਂ, ਉਰੇ ਆ ਜਾ, ਉਰੇ ਪਿਟਬੁਲ।
ਜਥੇਦਾਰ ਜੀ ਆ, ਉਹਨਾਂ ਨੇ ਉੱਥੇ ਕਾਰਵਾਈ ਕੀਤੀ ਆ, ਉਧਰੋਂ ਫੜ ਕੇ ਸਾਨੂੰ ਇੱਧਰ ਹਵਾਲੇ ਕੀਤਾ ਲੁਧਿਆਣੇ। ਲੁਧਿਆਣੇ ਹੁਣ ਇਹਨੂੰ ਥਾਣੇ ਲੈ ਕੇ ਚੱਲੇ ਆ ਜੀ। ਬਾਕੀ ਇਹਦੇ ਕੋਲੋਂ ਪੁੱਛਦੇ ਆਪਾਂ ਕੀ ਗੱਲਬਾਤ ਆ।
ਤੇ ਹੋਰ ਵੀ ਫੌਜਾਂ ਆ ਰਹੀਆਂ ਨੇ ਸਿੰਘ ਜਥੇਬੰਦੀਆਂ ਨੇ।
ਫੌਜਾਂ ਆਉਣਗੀਆਂ ਜੀ, ਹੁਣ ਫੌਜਾਂ ਰਾਤ ਦੇ ਟਾਈਮ ਅਸੀਂ ਆਏ ਆ, ਬਸ ਫੜ ਲਿਆ ਗੱਡੀ ਤੋਂ, ਉੱਥੋਂ ਬੰਦੇ ਲੈ ਕੇ ਆਏ ਆ ਤੇ ਇੱਥੇ ਸਾਨੂੰ ਬੁਲਾਇਆ ਸੀਗਾ ਵੀ ਬਾਬਾ ਜੀ ਨੂੰ ਸਾਨੂੰ ਫੋਨ ਕੀਤਾ ਵੀ ਕਹਿੰਦੇ ਇਹਨੂੰ ਅੱਗੇ ਕਾਬੂ ਕਰਿਓ ਜੋ, ਫੜਿਓ, ਕਵਰ ਕਰਿਓ ਜੋ। ਅਸੀਂ ਹੁਣ ਕਵਰ ਕਰ ਲਿਆ, ਕਵਰ ਕਰਕੇ ਥਾਣੇ ਲੈ ਕੇ ਜਾਵਾਂਗੇ। ਬਾਕੀ ਇਹਦੇ ਕੋਲੋਂ ਪੁੱਛਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਕੁਲਦੀਪ ਸਿੰਘ ਜਥੇਦਾਰ ਟਰਾਂਸਪੋਰਟ ਵਾਲੇ ਤੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਤੇ ਰਾਜਾ ਰਾਜੇਂਦਰ ਦੇ ਰੇਨ ਦੇ ਹੇਠਾਂ ਰਹਿੰਦੇ ਹੈਗੇ। ਤੇ ਇਹ ਬੰਦੇ ਇਹ ਫੜੇ ਆ ਜਗਰਾਵਾਂ ਤੋਂ, ਸਾਡੀ ਜਥੇਬੰਦੀ ਜਗਰਾਵਾਂ ਵੀ ਹੈਗੀ ਆ, ਜੋ ਵੀ ਇਹ ਬੰਦਾ ਫੜ ਕੇ ਲਿਆਂਦਾ ਜਥੇਬੰਦੀ ਨੇ ਉੱਥੋਂ ਫੜ ਕੇ ਦਿੱਤਾ ਤੇ ਇਹ ਲੁਧਿਆਣੇ ਥਾਣੇ ਦੇਣਾ ਸੀਗਾ, ਪਰ ਇਹਨਾਂ ਨੇ ਉਹ ਜਵਾਕ ਦੇ ਨਾਲ ਇੰਨੀਆਂ ਬੁਰੀਆਂ ਹਰਕਤਾਂ ਕੀਤੀਆਂ, ਜੈ ਰੱਬ ਦਾ ਨਾਂ, ਉਹਦੇ ਕੱਪੜੇ ਲਾਏ ਬੱਸ ਸਟੈਂਡ ਦੇ ਜਗਰਾਵਾਂ ਤੋਂ ਲਿਆ ਕੇ ਇੱਥੇ ਬੱਸ ਸਟੈਂਡ ਦੇ ਵਿੱਚ ਕਮਰਾ ਲੈ ਕੇ ਉੱਥੇ ਕੱਪੜੇ ਲਵਾਏ ਦੇ ਨੰਗਾ ਕਰਕੇ ਉਹਦੀ ਵੀਡੀਓ ਬਹੁਤ ਜ਼ਿਆਦਾ ਸੰਗਤ ਜੀ ਵਾਇਰਲ ਹੋ ਰਹੀ ਹੈਗੀ ਆ। ਤੇ ਅੱਜ ਉਹ ਬੰਦਾ ਇੱਕ ਫੜਿਆ ਗਿਆ, ਤਿੰਨ ਫਰਾਰ ਹੈ। ਬਾਕੀ ਆਪਾਂ ਇਹਦੇ ਮੂੰਹ ਹੀ ਸੁਣਦੇ ਆ ਕੀ ਗੱਲਬਾਤ ਹੈ ਜੀ।
ਤੇ ਅੱਜ ਜਦੋਂ ਇਹ ਫੜੇ ਗਏ, ਕਿਹੜੇ ਪਿੰਡੋਂ ਫੜੇ ਗਏ ਜੀ ਇਹ?
ਇਹ ਜਗਰਾਵਾਂ ਤੋਂ ਜੀ,
ਤੇ ਜਿਹੜੀ ਵਾਰਦਾਤ ਹੋਈ ਸੀ ਲੁਧਿਆਣਾ ਬੱਸ ਸਟੈਂਡ 'ਚ ਹੋਈ ਜੀ?
ਇਹ ਲੁਧਿਆਣਾ ਬੱਸ ਸਟੈਂਡ ਹੋਏ ਜੀ। ਬੰਦਾ ਸਾਡਾ ਬੱਸ ਸਟੈਂਡ ਦਾ ਹੀ ਥਾਣਾ ਬੰਦਾ ਨਾ।
ਕਿ- ਕਿਹੜੇ ਹੋਟਲ ਦਾ ਕੋਈ ਪਤਾ, ਹੋਟਲ ਦਾ ਨਾਮ ਵਗੈਰਾ?
ਹੋਟਲ ਦਾ ਕੀ ਨਾਂ ਸੀ ਹੋਈ? ਨਾਂ ਨਹੀਂ ਜੀ ਪਤਾ ਇਹਨੂੰ ਹੋਟਲ ਦਾ, ਮੈਨੂੰ ਵੀ ਨਹੀਂ ਪਤਾ, ਅਸੀਂ ਤਾਂ ਫੜਿਆ ਜੀ ਹਜੇ।
ਅੱਛਾ, ਹੁਣ ਪੁਲਿਸ ਵਾਲੇ ਕਰਾਓਗੇ?
ਹਾਂਜੀ, ਹੁਣ ਸਰਕਾਰ ਦੇ ਹਵਾਲੇ ਕਰਾਂਗੇ ਤਾਂ ਹੁਣ ਪਰਚਾ ਪਵਾਵਾਂਗੇ।
ਅੱਛਾ ਬਾਬਾ ਜੀ, ਜਦੋਂ ਵੀਡੀਓ ਵਾਇਰਲ ਹੋਈ ਹੈ, ਤੁਹਾਡੇ ਕੋਲ ਪਰ- ਪਰਿਵਾਰ ਨੇ ਭੇਜੀ ਵੀਡੀਓ?
ਇਹ ਉੱਥੋਂ ਹੀ ਵਾਇਰਲ ਹੋਈ ਸੀਗੀ ਜਗਰਾਵਾਂ ਤੋਂ, ਜਗਰਾਵਾਂ ਤੋਂ ਆਈ ਆ, ਕਹਿੰਦੇ ਵੀ ਆਹ ਬੰਦੇ ਇੱਦਾਂ ਇੱਦਾਂ ਕਰਕੇ ਵੀ ਵਾਇਰਲ ਹੋਈ ਕਿ ਉਹ ਤੋਂ ਕਿਸੇ ਨੇ ਵਾਇਰਲ ਕੀਤੀ, ਉਹ ਫਿਰ ਸਾਡੇ ਕੋਲੇ ਚੱਲਦੀ ਚੱਲਦੀ ਆ ਗਈ ਸੋਸ਼ਲ ਮੀਡੀਆ ਦੇ ਉੱਤੇ, ਤੇ ਉਹਦੇ ਵਿੱਚ ਚੱਲਦੀ ਚੱਲਦੀ ਆਈ, ਤਾਂ ਕਰਕੇ ਸਾਨੂੰ ਪਤਾ ਲੱਗਿਆ ਜੀ।
ਹੁਣ ਕੀ ਕਾਰਵਾਈ ਹੈ ਮੰਗ?
ਮੰਗ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਸੀਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਵੀ ਇਦਾਂ ਦੇ ਜਿਹੜੇ ਬੰਦੇ ਹੈਗੇ ਅਫਸਰ, ਇਹਨਾਂ ਨੂੰ ਪਰਚੇ ਪਾ ਕੇ ਤੇ ਡਾਂਗ ਫੇਰੋ ਇਹਨਾਂ ਦੇ ਚੰਗੀ ਤਰ੍ਹਾਂ।
ਕਿੰਨੇ ਲੋਕ ਸੀ ਇਹ?
ਇਹ ਤਿੰਨ ਲੋਕ ਸੀ ਜੀ। ਹੈਗਾ ਸਰਕਾਰ ਨੂੰ ਸਾਡੀ ਬੇਨਤੀ ਆ, ਜੇ ਸਾਡੇ ਧੱਕੇ ਚੜ੍ਹ ਗਏ ਹੁਣ ਤਾਂ ਇਹਨੂੰ ਅਸੀਂ ਪੁਲਿਸ ਦੇ ਹਵਾਲੇ ਕਰਦੇ, ਜੇ ਦੂਜੇ ਚੜ੍ਹ ਗਏ ਧੱਕੇ ਤੇ ਅਸੀਂ ਡਾਂਗ ਬੜੀ ਫੇਰਨੀ ਹੈਗੀ। ਤੇ ਹੁਣ ਛਿੱਤਰ ਤਾਂ ਇਹਦੇ ਵੀ ਫੇਰ ਕੀ ਮਾੜਾ ਮੋਟੀ ਸੇਵਾ ਜੀ ਤਾਂ ਕਰਨੀ ਪੈਂਦੀ ਇਦਾਂ ਦੇ ਬੰਦਿਆਂ ਦੇ। ਤੇ ਇਦਾਂ ਦੇ ਬੰਦਿਆਂ ਨੂੰ ਜਿਹੜੇ ਹੋਟਲ ਵਾਲੇ ਆ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਬੰਦੇ ਬਣ ਜਾਓ ਤੁਸੀਂ। ਆ ਜਿਹੜੇ ਹੋਟਲਾਂ ਦੇ ਵਿੱਚ ਬੱਸ ਸਟੈਂਡ ਤੇ ਗੰਦ ਪਾਇਆ ਹੋਇਆ ਨਾ, ਜਿੱਦਣ ਸਾਡੇ ਧੱਕੇ ਕੱਢ ਕੇ ਤੇ ਨੰਗੇ ਕਰ ਕਰਕੇ ਤੁਹਾਡੇ ਹੀ ਡਾਂਗ ਫੇਰਨੀ ਹੈਗੀ ਆ। ਆਹ ਕਰਤੂਤਾਂ ਤੁਹਾਡੇ ਹੋਟਲਾਂ ਦੇ ਵਿੱਚ ਹੀ ਹੁੰਦੀਆਂ ਨੇ। ਅਸੀਂ ਆ ਰਹੇ ਤੁਹਾਡੇ ਹੋਟਲ ਦੇ ਵਿੱਚ ਵੀ ਆ ਰਹੇ ਆ ਪਤਾ ਕਰਕੇ ਕਿਹੜੇ ਹੋਟਲ ਸੀਗਾ, ਠੀਕ ਹੈ ਨਾ। ਇਹ ਤੁਹਾਡੇ ਤੇ ਵੀ ਪਰਚਾ ਕਾਰਵਾਈ ਕਰਵਾਉਣੀ ਆ ਜਿਹੜੇ ਇਹ ਹਰਕਤਾਂ ਵੀਡੀਓ। ਇੱਕ ਸਰਦਾਰ ਗੁਰਸਿੱਖ ਬੰਦਾ, ਸਰਦਾਰ ਬੰਦਾ, ਉਹਦੀ ਤੁਸੀਂ ਛੋਟਾ ਜਿਹਾ ਬੱਚਾ ਆ, ਇਹ ਤੋਂ ਵੀ ਹਲਕਾ ਬੱਚਾ ਜਿਹੜਾ ਜਿਹਦੇ ਨਾਲ ਇੱਦਾਂ ਸਰੀਰਕ ਹਰਕਤਾਂ ਕੀਤੀਆਂ ਨੇ। ਇਹ ਹੋਟਲ ਵਾਲਿਆਂ ਨੂੰ ਵੀ ਗੱਲ ਕਰਨਾ ਚਾਹ ਕਹਿਣਾ ਚਾਹੁੰਦਾ ਵੀ ਬੰਦੇ ਬਣ ਜਾਓ, ਤੁਹਾਡੇ ਉਹ ਜੁੱਤੀ ਪਰੇਡ ਕਰਾਂਗੇ, ਤੁਹਾਡੇ ਬ- ਬੰਦ ਕਰਵਾਵਾਂਗੇ ਜਿਹੜੇ ਹੱਬ ਬਣਾਏ ਹੋਏ ਆ, ਜਿਹੜਾ ਤੁਸੀਂ ਗੋਲ ਧੰਦਾ ਬਣਾਇਆ ਹੋਇਆ, ਗੰਦਾ ਕੰਮ ਕਰਵਾਉਣੇ ਆ।
ਤੇ ਬਾਬਾ ਜੀ, ਇਹ ਕਿੰਨੇ ਬੰਦੇ ਫੜੇ ਉਹਨਾਂ ਚੋਂ?
ਇਹਨਾਂ ਵਿੱਚ ਇੱਕ ਬੰਦਾ ਹੀ ਫੜਿਆ ਜੀ।
ਤੇ ਬਾਕੀ ਤਿੰਨ ਫਰਾਰ ਨੇ?
ਬਾਕੀ ਤਾਂ ਬਾਕੀ ਫਰਾਰ ਨੇ ਜੀ।
ਠੀਕ ਹੈ ਤੇ ਠੀਕ ਹੈ, ਤੇ ਇਹ ਚਾਰ ਜਣੇ ਦੱਸ ਰਹੇ ਸੀ।
ਦੋ ਫਰਾਰ ਨੇ ਬਾਕੀ ਜੀ।
ਤਿੰਨ, ਚੌਥਾ ਇਹ ਆ ਜੀ।
ਨਹੀਂ ਜੀ, ਇੱਕ ਮੁੰਡਾ ਜਿਹਦੇ ਨਾਲ ਗਲਤ ਕੰਮ ਹੋਇਆ ਨਾ, ਉਹ ਮੁੰਡਾ ਦੱਸਣ ਡਿਆ ਨਾ।
ਠੀਕ ਹੈ।
ਹਾਂ, ਬਾਕੀ ਦੇਖੋ ਜੀ।
ਵੀ ਹੈ ਜੀ।
ਹੈ।
ਅਭਿਜੀਤ ਰਾਏ।
ਅਭੀ ਇਹ ਜਿਹੜੇ ਵਾਰਦਾਤ ਹੋਈ ਹੈ, ਕਿਵੇਂ ਕਿਵੇਂ ਪਲਾਨ ਬਣਾਇਆ, ਕਿਵੇਂ ਤੁਸੀਂ?
ਇੱਕ ਪਲਾਨ ਨਹੀਂ ਬਣਾਇਆ ਜੀ, ਅਸੀਂ ਕੰਮ ਰੂਮ 'ਚ ਆਏ ਸੀਗੇ, ਕੱਪੜੇ ਲੈਣ ਆਏ ਸੀਗੇ ਅਸੀਂ।
ਹੂੰ।
ਅਸੀਂ ਸਾਨੂੰ ਹੋ ਗਿਆ ਹਨੇਰਾ, ਅਸੀਂ ਇੱਥੇ ਕੀ ਨਾਮ ਰੂਮ ਲੈ ਲਿਆ, ਅਸੀਂ ਪੈ ਗਏ।
ਹੂੰ।
ਸ- ਮੈਨੂੰ ਨਹੀਂ ਪਤਾ ਰਾਤ ਨੂੰ ਅਸੀਂ ਬਾਰਾਂ ਇੱਕ ਵੱਜ ਗਿਆ, ਅਸੀਂ ਸ- ਪਏ ਸੀਗੇ। ਮੈਨੂੰ ਨਹੀਂ ਪਤਾ ਇਹਦੇ ਨਾਲ ਕੀ ਗੱਲਬਾਤ ਹੋਈ। ਉਹ ਮੁੰਡਾ ਸੀਗਾ ਜਿਹੜਾ ਇਹਦੇ ਨਾਲ, ਉਹ ਚੌਵੀ ਘੰਟੇ ਦੇ ਨਾਲ ਦੋਨੇ ਸੀਗੇ, ਠੀਕ ਆ।
ਹੂੰ।
ਤੇ ਅਸੀਂ ਚਾਰੇ ਚਾਰ ਜਣੇ, ਚਾਰ ਜਣੇ ਹੋ ਗਏ, ਚਾਰ ਜਣੇ ਸੀਗੇ ਕਮਰੇ 'ਚ ਤੇ ਮੈਂ ਪਿਆ ਸੀ ਤੇ ਮੈਨੂੰ ਕਹਿੰਦੇ ਇਹਦੀ ਵੀਡੀਓ ਬਣਾ, ਠੀਕ ਆ।
ਹੂੰ। ਹੂੰ। ਹੂੰ।
ਤੇ ਮੈਂ ਵੀਡੀਓ ਮੈਂ ਬਣਾਉਂਦਾ ਸੀਗਾ, ਉਹ ਮੇਰੇ ਪਿੱਛੇ ਵੀ ਪੈਂਦੇ ਜੇ ਨਹੀਂ ਨਹੀਂ ਬਣਾਉਂਦਾ ਸੀ ਤਾਂ।
ਹੂੰ।
ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਨੰਗਾ ਕਰਕੇ ਉਂਗਲਾਂ ਉਂਗਲਾਂ ਜਿਹੜਾ ਕੁਛ ਕੀਤਾ ਗਲਤ ਨਹੀਂ, ਹਾਂਜੀ ਗਲਤ ਨਹੀਂ ਕੀਤੀ, ਮਤਲਬ ਉਂਗਲਾਂ ਉਂਗਲਾਂ ਕੱਪੜੇ ਲਵਾ ਕੇ ਸਾਰਾ ਉਂਗਲਾਂ ਉਂਗਲਾਂ ਲਾਈਆਂ ਵਾ ਤੇ ਇਹ ਕੀਤੀ ਆ।
ਗਲਤ ਹਰਕਤ ਕੀਤੀ ਆ ਉਹਨਾਂ ਨੇ ਉਹਨਾਂ ਨੇ ਹੂੰ।
ਬਸ ਇਦੋਂ ਬਾਅਦ ਬਸ ਇਹੀ ਚਾਹੁੰਦਾ ਵੀ ਜੇ ਮੈਂ ਮੇਰੇ ਤੋਂ ਵੀ ਇੱਕ ਅੱਧੀ ਵੱਜ ਵੀ ਗਈ ਹੋਵੇ, ਮੈਂ ਉਹਦੇ ਕਰਕੇ ਗਲਤੀ ਮੰਨਦਾ।
ਤੇ ਤੇ ਜਿਹੜੇ ਉਹ ਬੰ- ਮੁੰਡੇ ਸੀ, ਕੌਣ ਪੰਜਾਬੀ ਸੀ, ਪ੍ਰਵਾਸੀ ਸੀ?
ਪੰਜਾਬੀ ਸੀਗੇ ਜੀ, ਇੱਕ ਅੰਸ਼ ਆ, ਇੱਕ ਜੱਸੀ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਸੀ ਉਹ?
ਆਪਣੇ ਜਗਰਾਉਂ ਦੇ ਹੀ ਆ ਜੀ, ਧੁੰਮੇ ਦੇ ਮੁਹੱਲੇ ਦੇ।
ਜਗਰਾਉਂ ਤੋਂ ਰਹਿਣ ਵਾਲੇ ਹੋ। ਤੇ ਲੁਧਿਆਣੇ ਹੋਟਲ ਕਿਹਦੀ ਆਈਡੀ ਤੇ ਲਿੱਤਾ ਸੀ ਤੁਸੀਂ?
ਹਾਂਜੀ,
ਆਈਡੀ ਪ੍ਰੂਫ ਕੀ ਦਿੱਤਾ ਸੀ ਇੱਥੇ ਹੋਟਲ 'ਚ?
ਆ ਆਧਾਰ ਕਾਰਡ ਦਿੱਤਾ ਸੀ ਜੀ, ਇੱਕ ਆਹ ਮੁੰਡੇ ਦਾ ਸੀਗਾ ਤੇ ਆਹ ਇਹਦੇ ਨੇ ਜੀ, ਜਿਹਦੇ ਨਾਲ ਹੋਇਆ ਜੀ ਇਹ, ਇੱਕ ਉਹਦਾ ਸੀਗਾ ਜੀ, ਇੱਕ ਮੈਂ।
ਕਿਹੜੇ ਮੁੰਡੇ ਦਾ ਸੀ? ਅੱਛਾ, ਤੈਨੂੰ ਪਤਾ ਵੀਡੀਓ ਬਣਾਉਣਾ ਜੁਰਮ ਹੈ?
ਹਾਂਜੀ
ਆ- ਆ- ਆਪਣਾ ਹੀ ਹੈ ਬੰਦਾ। ਤੇ ਫਿਰ ਤੁਸੀਂ ਜਦੋਂ ਵੀਡੀਓ ਬਣਾਈ ਹੈ ਤੇ ਵਾਇਰਲ ਕਿੰਨੇ ਕੀਤੀ ਵੀਡੀਓ?
ਵੀਰੇ, ਉਹ ਮੇਰੇ ਪਿੱਛੇ ਪੈਂਦੇ ਸੀਗੇ। ਵਾਇਰਲ ਵਾਇਰਲ ਉਹਨਾਂ ਨੇ ਕੀਤੀ ਜਿਹਦੇ ਨਾਲ ਇਹ ਮੁੰਡਾ ਸੀਗਾ, ਤੇ ਉਹ ਮੁੰਡੇ ਨੇ ਵਾਇਰਲ ਕੀਤੀ ਆ, ਉਹਨੇ ਪਾਤੀ ਸਰੀਰ।
ਹੂੰ। ਤੇ ਉਹ ਮੁੰਡੇ ਦੇ ਮੁੰਡੇ ਦੇ ਕੀ ਕੀ ਮੁੰਡਿਆਂ ਦੇ ਨਾਮ ਕੀ ਕੀ ਹੈ?
ਉਹਨੇ ਸਨੈਪਚੈਟ ਤੇ ਪਾਤੀ ਸਰੀਰ, ਉਹਦਾ ਅੰਸ਼ ਆ, ਇੱਕ ਦਾ ਇੱਕ ਦਾ ਨਾਮ ਜੱਸੀ ਆ।
ਠੀਕ ਹੈ।
ਵਿਅਕਤੀ ਫੜ ਕੇ ਲਿਆਏ ਨੇ, ਕੀ ਮਾਮਲਾ ਕੀ ਹੈ?
ਇਹ ਕੰਪਲੇਂਟ ਆਈ ਹੈ ਜੀ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅੱਛਾ ਜੀ।
ਜੋ ਵੀ ਤੱਥ ਆਉਣਗੇ ਉਹਦੇ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਛਾ, ਕਿੰਨੇ ਕੁ ਲੋਕ ਜਿਹਦੇ ਵਿੱਚ ਸ਼ਾਮਲ ਹੈਗੇ?
ਇਹਦੇ ਵਿੱਚ ਤਿੰਨ ਬੰਦੇ ਮੈਂਸ਼ਨ ਕਰਾਏ ਨੇ, ਇੱਕ ਇਹ ਬਾਬਾ ਜੀ ਫੜ ਕੇ ਲਿਆਏ ਆ ਤੇ ਦੋ ਅਸੀਂ ਬਾਕੀ ਦੇਖਦੇ ਹਾਂ ਇਨਵੈਸਟੀਗੇਸ਼ਨ ਕਰਕੇ ਕਰਾਂਗੇ।
ਕੋਈ ਮਾਮਲੇ ਬਾਰੇ ਮਾਮਲੇ ਬਾਰੇ ਪਤਾ ਤੁਹਾਨੂੰ ਪਤਾ ਜੀ ਮਾਮਲੇ ਬਾਰੇ ਕੀ ਮਾਮਲਾ ਹੈ?
ਹਾਂਜੀ, ਇੱਕ ਵੀਡੀਓ ਇਹਨਾਂ ਨੇ ਦਿੱਤੀ ਹੈ, ਉਹਦੇ ਹਿਸਾਬ ਨਾਲ ਉਸ ਹਿਸਾਬ ਨਾਲ ਦੇਖਦੇ ਕਾਰਵਾਈ ਕਰਦੇ
ਮਾਮਲੇ ਬਾਰੇ ਪਤਾ ਕੀ ਹੈਗਾ? ਅੱ- ਇਹ ਦੇਖਿਆ ਜਾਵੇ ਹੋ ਜਿਹੜੇ ਹੋਟਲ ਦੇ ਅੰਦਰ ਸੀ ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ, ਕਾਰਵਾਈ ਉਹਨਾਂ 'ਤੇ?
ਤੇ ਇਹ ਬਾ- ਇਹ ਉਹ
ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਉਹੀ ਮਾਮਲਾ ਹੀ ਜਿਹੜੀ ਵੀਡੀਓ ਵਾਇਰਲ ਹੋਈ ਸੀ ਕਿ?
ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਠੀਕ ਹੈ। ਧੰਨ ਧੰਨਵਾਦ।
ਠੀਕ ਹੈ ਜੀ।